Mandi ladhuka ਵਾਸਤੇ ਇਹਦੇ ਵਿੱਚ ਬਹੁਤ ਹੀ ਚੋਰੀਆਂ ਹੋ ਰਹੀਆਂ ਨੇ। ਮੰਡੀ ਦੇ ਵਿੱਚ ਵੀ ਹੋ ਰਹੀਆਂ ਨੇ, ਬਸਤੀਆਂ ਦੇ ਵਿੱਚ ਵੀ ਹੋ ਰਹੀਆਂ ਨੇ, ਗਰੀਬਾਂ ਘਰਾਂ ਦੀਆਂ ਵੀ ਹੋ ਰਹੀਆਂ ਨੇ, ਚੰਗੇ ਘਰਾਂ ਦੀਆਂ ਵੀ ਹੋ ਰਹੀਆਂ ਨੇ, ਠੀਕ ਹੈ ਨਾ।
ਹੂੰ। Mandi ladhuka ਦੀ basti Chandigarh ਦੇ ਵਿੱਚ ਰਾਤ ਚੋਰਾਂ ਵੱਲੋਂ ਭਾਂਡਿਆਂ ਦੀ ਭਰੀ ਮੋਟਰਸਾਈਕਲ ਰੇਹੜੀ ਚੋਰੀ ਦੀ ਵਾਰਦਾਤ ਸਾਹਮਣੇ ਆਈ ਹੈ। ਜਾਣਕਾਰੀ ਦਿੰਦੇ ਹੋਏ ਰੇਹੜੀ ਮਾਲਕ ਬੱਬੂ ਅਤੇ ਪਰਮਜੀਤ ਨੇ ਦੱਸਿਆ ਕਿ ਪਹਿਲਾਂ ਦੀ ਤਰ੍ਹਾਂ ਉਹ ਜਦੋਂ ਉਹ ਰਾਤ ਨੂੰ ਸੌਂ ਰਹੇ ਸਨ ਤਾਂ ਘਰ ਦੇ ਬਾਹਰ ਖੜੀ ਭਾਂਡਿਆਂ ਦੀ ਭਰੀ ਸ- ਮੋਟਰਸਾਈਕਲ ਰੇਹੜੀ ਚੋਰਾਂ ਵੱਲੋਂ ਉਡਾ ਲਈ ਗਈ। ਰੇਹੜੀ ਮਾਲਕ ਬੱਬੂ ਨੇ ਦੱਸਿਆ ਕਿ ਪਹਿਲਾਂ ਹੀ ਉਹਨਾਂ ਦੇ ਘਰ ਦਾ ਗੁਜ਼ਾਰਾ ਬਹੁਤ ਔਖਾ ਚੱਲਦਾ ਸੀ ਤੇ ਇਸ ਰੇਹੜੀ ਤੋਂ ਹੀ ਉਹਨਾਂ ਨੂੰ ਜੋ ਆਮਦਨ ਆਉਂਦੀ ਸੀ, ਉਸ ਨਾਲ ਹੀ ਇਹ ਘਰ ਦਾ ਗੁਜ਼ਾਰਾ ਚਲਾ ਰਹੇ ਸਨ। ਅੱਜ ਉਹ ਬੇਰੋਜ਼ਗਾਰ ਹੋ ਗਏ ਹਨ। Mandi ladhuka ਦੇ ਵਿੱਚ ਦਿਨ ਬ ਦਿਨ ਚੋਰੀ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਹਨ। ਮਾਮਲੇ ਦੀ ਜਾਣਕਾਰੀ Mandi ladhuka police ਨੂੰ ਦੇ ਦਿੱਤੀ ਗਈ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਕੀ ਨਾਮ ਹੈ ਜੀ ਤੁਹਾਡਾ?
ਬੱਬੂ।
ਅੱਛਾ, ਕਿੱਥੋਂ ਰਹਿਣ ਵਾਲੇ ਹੋ?
ਚੰਡੀਗੜ੍ਹ ਬਸਤੀ ਲਾਧੂਕਾ ਮੰਡੀ।
ਇਹ ਰੇਹੜੀ ਚੋਰੀ ਦੀ ਵਾਰਦਾਤ ਕਦੋਂ ਹੋਈ ਹੈ, ਕੋਈ ਪਤਾ ਲੱਗਿਆ ਤੁਹਾਨੂੰ?
ਇਹ ਗਿਆਰਾਂ ਤੋਂ ਬਾਰਾਂ, ਇਹ ਗਿਆਰਾਂ ਤੋਂ ਇੱਕ ਵਜੇ ਤੱਕ ਹੋਈ ਹੈ।
ਅੱਛਾ ਅੱਛਾ। ਕਿੱਥੇ ਰੋਕੀ ਹੋਈ ਸੀ ਰੇਹੜੀ ਤੇ ਤੁਸੀਂ ਕਿੱਥੇ ਸੌਂ ਰਹੇ ਸੀ?
ਰੇਹੜੀ ਇੱਥੇ ਰੋਕੀ ਸੀ, ਇੱਥੇ ਠੱਲ ਕੇ ਸੋਈਦਾ।
ਹਾਂਜੀ।
ਇੱਥੇ ਠੱਲ ਕੇ ਸੋਈਦਾ ਰੇਹੜੀ।
ਹਾਂਜੀ।
ਤੇ ਅੱਗੇ ਮੈਂ ਗੇਟ ਖੋਲ ਕੇ ਸੌਂਦਾ ਹੁੰਦਾ, ਖੋਲ ਕੇ ਸੌਂਦਾ ਹੁੰਦਾ।
ਹਾਂਜੀ। ਹਾਂਜੀ ਹਾਂਜੀ।
ਤੇ ਰਾਤ ਨੂੰ ਕੁੱਤਾ ਕੀੜਿਆਂ ਵਾਲਾ ਸੀ, ਮੈਂ ਕਿਹਾ ਅੰਦਰ ਨਾ ਵੜ ਜਾਵੇ ਕਿਧਰੇ।
ਹਾਂਜੀ।
ਰਾਤ ਨੂੰ ਮੈਂ ਗੇਟ ਲਾ ਕੇ ਸੁੱਤਾ ਸੀ। ਠੀਕ, ਰਾਤ ਸੁੱਤਾ ਸੀ ਗੇਟ ਲਾ ਕੇ, ਤੇ ਮੈਂ ਗਿਆਰਾਂ ਕੁ ਵਜੇ ਮੈਂ ਉੱਠਿਆ ਵੀ ਸੀ ਬਾਥਰੂਮ ਕਰਨ, ਉਦੋਂ ਖੜੀ ਸੀ ਰੇਹੜੀ ਇੱਥੇ, ਉਦੋਂ ਸਹੀ ਸਲਾਮਤ ਖੜੀ ਸੀ।
ਅੱਛਾ।
ਉਸ ਤੋਂ ਬਾਅਦ ਮੈਂ ਜਾ ਕੇ ਸੌਂ ਗਿਆ। ਉਸ ਤੋਂ ਬਾਅਦ ਅਸੀਂ ਸਵੇਰੇ ਚਾਰ ਵਜੇ ਉੱਠਿਆ ਬਾਥਰੂਮ ਕਰੋ ਤਾਂ ਰੇਹੜੀ ਨਹੀਂ ਖੜੀ ਸੀ। ਉਦੋਂ ਹੀ ਮੈਂ ਰੌਲਾ ਪਾ ਦਿੱਤਾ, ਮੇਰੇ ਭਰਾ ਨੂੰ ਕਹਿ ਦਿੱਤਾ।
ਠੀਕ।
ਮੇਰਾ ਭਰਾ ਰਾਤੀ ਫਿਰ ਅਸੀਂ ਲੱਭਦੇ ਰਹੇ, ਫਿਰ ਪੁਲ ਤੇ ਗਏ।
ਹਾਂਜੀ।
ਹਾਂ, ਲਾਧੂਕਾ ਮੰਡੀ ਚੰਡੀਗੜ੍ਹ ਵਾਸਤੇ ਨਾਲੀ ਪੁਲ ਆਣਾ।
ਹਾਂਜੀ।
ਉੱਥੇ ਗਏ, ਉੱਥੇ ਫਿਰ ਮੁੰਡੇ ਖਲੋਤੇ ਸੀ, ਉਹਨਾਂ ਤੋਂ ਪਤਾ ਕੀਤਾ। ਉਹ ਕਹਿੰਦੇ ਤੂੰ ਰੇਹੜੀ ਲੰਘੀ, ਭਾਂਡੇ ਲੱਦੇ ਸੀ ਵਿੱਚ।
ਹਾਂਜੀ।
ਤੇ ਵਾਹ ਫੁੱਲ ਸਪੀਡ ਤੇ ਲੰਘੀ ਉੱਥੋਂ, ਲੰਘੀ ਫੁੱਲ ਸਪੀਡ ਤੇ ਲੰਘੀ, ਫੁੱਲ ਬ- ਲੰਘੀ ਇੱਥੋਂ।
ਕਿੰਨੇ ਕੁ ਰੁਪਏ ਦਾ ਨੁਕਸਾਨ ਹੋਇਆ ਤੁਹਾਡਾ? ਕਿੰਨਾ ਕੁ ਭਾਂਡੇ ਸੀਗੇ?
ਸਾਡਾ ਸੱਤਰ ਕੁ ਹਜ਼ਾਰ ਦੀ ਰੇਹੜੀ ਸੀ ਤੇ ਪੰਦਰਾਂ ਕੁ ਹਜ਼ਾਰ ਦੇ ਵਿੱਚ ਉੱਤੇ ਭਾਂਡੇ ਗਏ ਸੀ ਤੇ ਅਠਾਈ ਹਜ਼ਾਰ ਰੁਪਈਆ ਰੇਹੜੀ ਦੇ ਵਿੱਚ ਸੀ, ਕੈਸ਼ ਸੀ ਨਗਦ।
ਅੱਛਾ।
ਤੇ ਸਾਈਡਾਂ ਤੋਂ ਪਲਾਈ ਲੱਗੀ ਹੋਈ ਸੀ, ਛਤਰੀ ਸੀ, ਸਾਈਡਾਂ ਤੋਂ ਪਲਾਈ ਲੱਗੀ ਹੋਈ ਸੀ, ਪਲਾਈ ਵਧੀਆ ਲੱਗੀ, ਛੋਟਾ ਪੱਖਾ ਲੱਗਾ ਹੋਇਆ ਸੀ ਉਹਦੇ ਤੇ।
ਹਾਂ। ਅੱਛਾ।
ਸਾਢੇ ਚਾਰ ਫੁੱਟ ਦੀ ਰੇਹੜੀ ਹੈਗੀ ਸੀ।
ਠੀਕ ਹੈ। ਮੋਟਰਸਾਈਕਲ ਕਿਹੜੇ ਕਲਰ ਦਾ ਲੱਗਿਆ ਸੀ ਜਾਂ ਕਿਹੜਾ ਸੀ?
ਮੋਟਰਸਾਈਕਲ ਸਿਟੀ ਸੌ ਸੀ, ਬਲੂ ਕਲਰ ਸੀ, ਨੀਲਾ ਕਲਰ।
ਅੱਛਾ ਜੀ।
ਇਹ ਕਿਹੜੀ ਗਲੀ ਵੱਜਦੀ basti Chandigarh ਦੀ?
ਚੰਡੀਗੜ੍ਹ ਬਸਤੀ ਵੜਦਾ ਸਾਰ ਇੱਕ ਚੱਕੀ ਆ, ਚੱਕੀ ਦੇ ਨਾਲ ਇੱਕ ਮੰਦਿਰ ਹੈਗਾ।
ਹਾਂਜੀ।
ਮੰਦਿਰ ਦੇ ਨਾਲ ਹੀ ਬਿਲਕੁਲ ਸਾਡੇ ਨਾਲ ਘਰ ਹੈਗਾ, ਬਿਲਕੁਲ ਨਾਲ ਹੀ ਘਰ ਹੈ।
ਅੱਛਾ, ਠੀਕ ਹੈ। ਕਿਸ ਤਰ੍ਹਾਂ ਦੀ ਮੰਗ ਕਰ ਰਹੇ ਹੋ ਹੁਣ ਤੁਸੀਂ?
ਮੰਗ ਅਸੀਂ ਇਹੋ ਕਰਨੇ ਆ ਕਿ ਬਸ ਸਾਨੂੰ ਨਾ ਸਾਡੀ ਰੇਹੜੀ ਮਿਲਣੀ ਚਾਹੀਦੀ। ਗਰੀਬ ਬੰਦੇ ਅਸੀਂ ਹੈਗੇ ਆ, ਮਿਹਨਤ ਮਜ਼ਦੂਰੀ ਕਰਨੇ ਆ, ਸਾਨੂੰ ਗਰੀਬ ਬੰਦੇ ਹੈਗੇ ਆ, ਵਿੱਚ ਪੈਸੇ ਸਾਡੇ ਹੈਗੇ ਸੀ, ਬਹੁਤ ਵੱਡਾ ਨੁਕਸਾਨ ਹੋ ਗਿਆ, ਸਾਡੇ ਕੋਲ ਤਾਂ ਕੁਝ ਨਹੀਂ ਰਹਿ ਗਿਆ। ਸਾਡੀ ਹੀ ਰੋਜ਼ੀ ਰੋਟੀ ਹੈਗੀ ਸੀ, ਉਹਦੇ ਤੋਂ ਸਾਡਾ ਜੋ ਚੱਲਦਾ ਸੀ, ਯਾਨੀ ਕਿ ਗੁਜ਼ਾਰਾ ਹੁੰਦਾ ਸੀ, ਉਹਦੇ ਤੋਂ ਕਰਦੇ ਸੀ। ਜੋ ਵੀ ਕੀਤੇ ਜਾਂਦੇ ਸੀ ਉਹਦੇ ਤੋਂ ਕੀਤਾ ਜਾਂਦਾ। ਹੁਣ ਤਾਂ ਸਾਡਾ ਕੁਛ ਵੀ ਨਹੀਂ ਰਹਿ ਗਿਆ।
ਕਿਸੇ ਤੇ ਕੋਈ ਸ਼ੱਕ ਹੋਵੇ?
ਬਸ ਕਿਸੇ ਦੇ ਸ਼ੱਕ ਨਹੀਂ, ਬਾਹਰ ਦੇ ਬੰਦੇ ਹੈਗੇ ਨੇ ਜਿਹੜੇ ਆਏ ਸੀ, ਜਿਹੜੀ ਚੋਰੀਆਂ ਕਰਦੇ ਨੇ।
ਪੁਲਿਸ ਕੰਪਲੇਂਟ ਕੀਤੀ ਹੈ ਕਿ ਨਹੀਂ?
ਪੁਲਿਸ ਕੰਪਲੀਟ ਕਰ ਦਿੱਤੀ। ਆ ਮੈਂ ਦਰਖਾਸਤ ਦੇ ਕੇ ਆਇਆ Ladhuka ਮੰਡੀ ਚੌਕੀ 'ਚ ਦੇ ਕੇ ਆਇਆ, ਦਰਖਾਸਤ ਦੇ ਕੇ ਆਇਆ ਆਵਲੀ ਮੈਂ।
ਠੀਕ ਹੈ।
ਤੇ ਕਾਰਵਾਈ ਕੀਤੀ ਜਾਵੇ ਉਹਨਾਂ ਤੇ, ਚੋਰਾਂ ਤੇ।
ਪਹਿਲੇ ਵੀ ਕੋਈ ਵਾਰਦਾਤਾਂ ਹੋਈਆਂ ਬਸਤੀ ਦੇ ਵਿੱਚ?
ਹਾਂਜੀ, ਪਹਿਲਾਂ ਵੀ ਪਰਸੋਂ ਮੋਟਰਸਾਈਕਲ 'ਚ ਕੀਤਾ ਸੀ ਸਾਡੇ ਅਗਲੇ ਪਿੰਡ ਦੇ ਵਿੱਚ,
ਅੱਛਾ ਜੀ। ਠੀਕ ਹੈ।
ਅਗਲੀ ਗਲੀ ਦੇ ਵਿੱਚ ਚੋਰੀ ਹੋਈ ਅੱਗੇ ਵੀ।
ਠੀਕ ਹੈ ਜੀ। ਕੀ ਨਾਮ ਹੈ ਤੁਹਾਡਾ?
ਪਰਮਜੀਤ ਜੀ।
ਕਿੱਥੋਂ ਰਹਿਣ ਵਾਲੇ?
Mandi ladhuka, ਚੰਡੀਗੜ੍ਹ ਬਸਤੀ।
ਇਹ ਕਿਸ ਤਰ੍ਹਾਂ ਦੀ ਵਾਰਦਾਤ ਹੋਈ ਇੱਥੇ?
ਤੇ ਵਾਰਦਾਤ ਇਸ ਤਰ੍ਹਾਂ ਹੋਈ ਜੀ, ਰਾਤ ਨੂੰ ਕੁੱਤੇ ਪੈਂਦੇ ਪਏ ਸੀ, ਆਪਣਾ ਰੱਖਿਆ ਸੀ ਕੁੱਤਾ ਇੱਕ, ਕਾਫੀ ਦੇਰ ਦਾ ਪੈਂਦਾ ਰਿਹਾ।
ਹਾਂਜੀ।
ਫਿਰ ਰਾਤ ਨੂੰ ਮੈਂ ਉੱਠਿਆ ਵੀ ਸੀ।
ਹੂੰ
ਰਾਤ ਨੂੰ ਮੈਂ ਚੱਲ ਪਿੱਛੇ ਮੈਂ ਤਾਂ ਕਮਰਾ ਪਾਈ ਜਾਂਦਾ, ਪਿੱਛੇ ਮੈਂ ਗਿਆ ਵੇਖ ਕੇ ਆਇਆ। ਮੈਂ ਗਲੀ ਵਾਲੇ ਪਾਸੇ ਨਿਗਾਹ ਨਹੀਂ ਮਾਰੀ ਸੀ।
ਹੂੰ ਹੂੰ
ਜੇ ਗਲੀ ਵਾਲੇ ਪਾਸੇ ਹੋ ਜਾਂਦਾ ਫਿਰ ਤਾਂ ਸ਼ਾਇਦ ਪਤਾ ਲੱਗ ਜਾਂਦਾ ਮੈਨੂੰ। ਮੈਂ ਗਲੀ ਵਾਲੇ ਪਾਸੇ ਨਹੀਂ ਆਇਆ ਸੀ, ਮੈਂ ਜਾ ਕੇ ਫਿਰ ਉਸ ਤਰ੍ਹਾਂ ਹੀ ਸੌਂ ਗਿਆ। ਫਿਰ ਤੜਕੇ ਮੇਰਾ ਭਰਾ ਉੱਠਿਆ, ਇਹਨੇ ਉੱਠ ਕੇ ਮੈਨੂੰ ਕਿਹਾ ਵੀ ਤੂੰ ਰੇਹੜੀ ਤੇ ਕਿਹਦੇ ਪਾਸੇ ਕੀਤੀ? ਮੈਂ ਕਿਹਾ ਨਹੀਂ ਰੇਹੜੀ ਜੀ ਮੈਂ ਪਾਸੇ ਨਹੀਂ ਕੀਤੀ।
ਹੂੰ
ਫਿਰ ਕਹਿੰਦਾ ਰੇਹੜੀ ਆਪਣੀ ਚੋਰੀ ਹੋ ਗਈ। ਮੈਂ ਚੱਲ ਕੋਈ ਨਹੀਂ, ਆਪਾਂ ਮੋਟਰਸਾਈਕਲ ਕੱਢਨੇ ਆ, ਚੱਲ ਭਾਲ ਕਰ ਲੈਂਦੇ ਹਾਂ। ਅਸੀਂ ਗਏ ਸੇਮ ਨਾਲ ਤੇ ਪੁਲ ਤੇ, ਉੱਥੇ ਕੋਈ ਖੜਾ ਸੀ ਨੌਜਵਾਨ ਲੱਖੇੜੇ ਦਾ ਮੁੰਡਾ, ਉਹ ਕਹਿੰਦਾ ਵੀ ਐਸ ਤਾਂ ਰੇਹੜੀ ਇੱਥੇ ਗਈ ਹੋਣੀ, ਫੁੱਲ ਸਪੀਡ ਤੇ ਗਈ, ਭਾਂਡੇ ਲੱਦੇ ਹੋਏ ਸੀ ਉਹਦੇ ਕਾਫੀ।
ਹੂੰ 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 ਹੂੰ
ਤੇ ਅਸੀਂ ਉੱਥੋਂ ਫਿਰ ਸਿੱਧਾ ਗਏ ਇੱਧਰ ਭੰਮੂ ਬੱਟਾ ਤੋੜੀ, ਉੱਥੇ ਵੇਖ ਕੇ ਆਏ।
ਹੂੰ ਹੂੰ।
ਉੱਥੋਂ ਗਿਆ ਫਿਰ ਸਿੱਧਾ ਉਹ ਜਲਾਲਾਬਾਦ, ਜਲਾਲਾਬਾਦ ਤੋਂ ਬਾਹਮਣੀ, ਬਾਹਮਣੀ ਤੋਂ ਸਿੱਧਾ ਗਿਆ ਮਾਲਮ, ਮਾਲਮ ਵੇਖ ਕੇ ਫਿਰ ਕੁਰੀ। ਸਾਨੂੰ ਕਿਧਰੇ ਨਹੀਂ ਜਾਣਕਾਰੀ ਇਸ ਚੀਜ਼ ਦੀ ਮਿਲੀ। ਬਾਕੀ ਸਵੇਰੇ ਦਰਖਾਸਤ ਲਿਖਾ ਕੇ ਅਸੀਂ ਦੇ ਆਏ ਚੌਕੀ ਵੀ ਕਾਰਵਾਈ ਕੀਤੀ ਜਾਵੇ ਇਹਨਾਂ ਚੋਰਾਂ ਤੇ।
ਠੀਕ ਹੈ। ਕਿੰਨੇ ਕੁ ਵਜੇ ਤੁਸੀਂ ਰਾਤ ਗਏ ਸੀ ਜਦੋਂ ਭਾਲ ਕਰਨ?
ਰਾਤ ਨੂੰ ਕਾਫੀ ਟਾਈਮ ਸੀ ਵੀ ਇੱਕ ਦੋ ਦਾ ਟਾਈਮ ਸੀ ਜਿੱਲੇ ਮੈਂ ਉੱਠਿਆ ਸੀ।
ਚਾਰ
ਉਸ ਤੋਂ ਬਾਅਦ ਫਿਰ ਸੌਂ ਗਿਆ। ਜਿੱਲੇ ਤੜਕੇ ਗਿਆ ਸੀ, ਚਾਰ ਕੁ ਵਜੇ ਗਿਆ ਸੀ ਅਸੀਂ ਤਾਂ।
ਠੀਕ ਹੈ ਜੀ।
ਝਾੜੂ ਖੀਰਨੀ ਆ ਤੇ ਟਾਈਮ ਪਾਸ ਕਰਨੀ ਆ।
ਠੀਕ ਹੈ।
ਸਾਡੀਆਂ ਦੇ ਚ ਰੋਜੀ ਹੈਗੀ ਸੀ ਸਾਡੇ ਮੇਰੇ ਮੁੰਡੇ ਦੀ।
ਹੂੰ ਹੂੰ।
ਉਹਨਾਂ ਦੇ ਡੈਡੀ ਦੀ ਡੈਥ ਹੋਈ, ਸਾਲ ਦਾ ਬੱਚਾ ਹੈਗਾ ਸੀ, ਡੈਡੀ ਮੁੱਕਾ ਹੋਇਆ ਸੀ। ਨਾ ਨਸ਼ਾ ਨਾ ਵੈਲ, ਮੇਰੇ ਬੱਚਿਆਂ ਦੋ ਨੂੰ ਹੈਗਾ ਹੈ। ਤੇ ਸਵੇਰੇ ਜਾ ਤੇ ਮੈਨੂੰ ਤੜਕੇ ਦੱਸਿਆ ਨੇ ਤੇ ਉੱਥੇ ਯਾਰ ਰੋਣ ਲੱਗ ਪਏ, ਟਾਈਮ ਟਾਈਮ ਹੋ ਗਏ। ਮੰਮੀ ਆ, ਮੈਂ ਕੋਈ ਗੱਲ ਨੀ ਪੁੱਤਰ, ਆਪਣੇ ਹੱਕ ਸੱਚ ਦੀ ਹੋਈ ਤੇ ਲੱਭ ਪਵੇਗੀ।
ਕੀ ਮੰਗ ਕਰ ਰਹੇ ਹੋ ਤੁਸੀਂ?
ਅਸੀਂ ਮੰਗ ਕਰ ਵੀ ਸਾਨੂੰ ਸਾਡੀ ਰੇਹੜੀ ਮਿਲ ਜਾਵੇ ਬਸ, ਅਸੀਂ ਹੋਰ ਕਿਸੇ ਨੂੰ ਕੀ ਕੁਛ ਆਖਣਾ। ਸਾਡੀ ਰੇਹੜੀ ਮਿਲ ਜਾਵੇ, ਜਿਵੇਂ ਸਾਡੀ ਲੈ ਨੂੰ ਚੁੱਪ ਕਰ ਛੱਡ ਜਾਵਾਂ, ਸਾਨੂੰ ਲਾ ਪੜਤਾਲ ਹੋ ਜਾਵੇ ਤੇ
ਹੂੰ।
ਸਾਡੀ ਹੋਈ ਰੋਜੀ ਸੀ।
ਸਾਡੀ ਉਹ ਰੋਜ਼ ਹੀ ਆਈ ਉਹਦੇ ਵਿੱਚ।
ਠੀਕ।
ਰੋਟੀ ਹੈ ਮੇਰੇ ਪੁੱਤਰ, ਇਹਨਾਂ ਨੂੰ ਮੇਰੇ ਮੁੰਡਾ ਨਸ਼ਾ ਨਾ ਵਹਿਲ ਕਿ ਕੋਈ ਹੁੰਦਾ ਨਸ਼ਾ ਹੁੰਦਾ ਨਾ ਅਮਲੀ ਹੁੰਦਾ ਨੇ, ਵੇਚ ਖਾ ਲੈਂਦੇ ਨੇ, ਸ਼ਰਾਬਾਂ ਪੀ ਲੈਂਦੇ ਨੇ, ਉਹ ਗੱਲ ਕੋਈ ਨਹੀਂ ਹੈਗੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਪਰਮਜੀਤ ਹੈ ਜੀ।
ਕਿੱਥੋਂ ਰਹਿਣ ਵਾਲੇ ਹੋ?
ਜੀ ਮੇਰੇ ਕੋਲ ਪੜੋਸੀ ਰਹਿੰਦੇ ਨੇ, ਮੇਰੇ ਗੁਆਂਢੀ ਹੈਗੇ ਨੇ ਮੇਰੇ ਨਾਲ ਜਿਹਨਾਂ ਦਾ।
ਅੱਛਾ ਜੀ।
ਤੇ ਰਾਤ ਦੀ ਗੱਲ ਹੈ ਜੀ, ਤੇ ਰਾਤ ਨੂੰ ਮੈਂ ਬਿਮਾਰ ਰਹਿਣਾ, ਦੋ ਤਿੰਨ ਦਿਨ ਹੋ ਗਏ, ਤੇ ਰਾਤ ਨੂੰ ਮੈਨੂੰ ਭੁੱਖ ਲੱਗੀ ਬਾਰਾਂ ਕੁ ਵਜੇ, ਤੇ ਮੇਰੇ ਘਰਦਿਆਂ ਨੇ ਮੈਨੂੰ ਠ- ਪੁੱਛਿਆ ਵੀ ਕਿਵੇਂ ਤੂੰ ਬੈਠਾ ਹੈ?
ਹਾਂ। ਠੀਕ ਹੈ।
ਮੈਂ ਕਿਹਾ ਮੈਨੂੰ ਭੁੱਖ ਬੜੀ ਲੱਗੀ। ਉਹਨਾਂ ਨੇ ਰੋਟੀ ਬਣਾ ਕੇ ਦਿੱਤੀ। ਬਣਾ ਕੇ ਮੈਂ ਗਲੀ ਦੇ ਵਿੱਚ, ਮੈਨੂੰ ਕਹਿੰਦੇ ਤੁਸੀਂ ਦੋ ਮਿੰਟ ਟਹਿਲ ਕੇ ਤੇ ਫਿਰ ਪਿਆ ਜੀ, ਐਵੇਂ ਨਾ ਪਿਆ ਜੀ।
ਹੂੰ ਹੂੰ।
ਜਦੋਂ ਮੈਂ ਗਲੀ ਦੇ ਵਿੱਚ ਟਹਿਲਣ ਆਇਆ, ਉਦੋਂ ਰੇਹੜੀਆਂ ਦੀ ਗਾਇਬ ਹੋ ਚੁੱਕੀ ਸੀ, ਉਦੋਂ ਰੇਹੜੀ ਕੋਈ ਲੈ ਗਿਆ ਸੀ ਉਸ ਟਾਈਮ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਜਾ ਕੇ ਘਰੇ ਪੈ ਗਿਆ।
ਠੀਕ।
ਤੇ ਟਾਈਮ ਜੀ ਲਗਭਗ ਬਾਰਾਂ ਤੋਂ ਇੱਕ ਵਿੱਚ ਇੱਕ ਦੇ ਵਿਚਕਾਰ ਵਿਚਕਾਰ ਦੀ ਗੱਲ।
ਠੀਕ ਹੈ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੈਂ ਘਰੇ ਜਾ ਕੇ ਪੈ ਗਿਆ। ਫਿਰ ਤਿੰਨ ਵਜੇ ਮੇਰੇ ਘਰ ਦੇ, ਅਸੀਂ ਸਾਡਾ ਇਹ ਘਰ ਹੈ ਜੀ, ਮੈਂ ਪਲਸਤਰ ਕਰਨਾ ਸੀ, ਇਸ ਕਰਕੇ ਸਮਾਨ ਚੱਕ ਕੇ ਉਧਰ ਰੱਖਿਆ ਹੋਇਆ ਸੀ।
ਹੂੰ ਹੂੰ
ਤੇ ਉਹ ਕਹਿੰਦੇ ਮੈਂ ਫਲੱਸ਼ ਜਾਣਾ ਹੈ ਤੇ ਮੇਰੇ ਨਾਲ ਚੱਲੋ।
ਹੂੰ
ਜਦੋਂ ਮੈਂ ਨਾਲ ਆਇਆ, ਉਦੋਂ ਇਹ ਉੱਠੇ ਨੇ, ਉਦੋਂ ਇਹਨਾਂ ਨੇ ਆਪਦੀ ਪੜਤਾਲ ਕੀਤੀ। ਇਹਨਾਂ ਨੂੰ ਉਹ ਪਹਿਲਾਂ ਪਤਾ ਨਹੀਂ ਲੱਗਿਆ ਵੀ ਕੌਣ ਲੈ ਗਿਆ, ਕੌਣ ਨਹੀਂ ਲੈ ਗਿਆ। ਬਹੁਤ ਗਰੀਬ ਬੰਦੇ ਨੇ ਜੀ, ਇਹਨਾਂ ਦਾ ਤਾਂ ਸਾਰਾ ਘਰ ਜੁਗਾੜ ਉਹਦੇ ਤੇ ਸੀ।
ਹੂੰ
ਤੇ ਬੇ- ਬੇਰੁਜ਼ਗਾਰ ਹੋ ਗਿਆ ਮੁੰਡਾ ਵਿਚਾਰਾ, ਉਹਦਾ ਵਿਆਹ ਰੱਖਿਆ ਸੀ, ਵਿਆਹ ਤੋਂ ਵੀ ਲੇਟ ਹੋ ਗਿਆ। ਪੈਸਾ ਵਿੱਚ ਨਗਦ ਹੈਗਾ ਸੀ ਪੱਚੀ ਛੱਬੀ ਹਜ਼ਾਰ ਰੁਪਈਆ ਸੀ ਵਿੱਚ, ਉਹ ਵੀ ਵਿੱਚੋਂ ਲੈ ਵਿੱਚੇ ਲੈ ਗਏ।
ਹੂੰ।
ਉਹਦਾ ਤਾਂ ਬਹੁਤ ਨੁਕਸਾਨ ਹੋ ਗਿਆ ਗਰੀਬ ਬੰਦੇ ਦਾ ਜੀ, ਬਹੁਤ ਅਫਸੋਸ ਵਾਲੀ ਗੱਲ ਹੈ।
ਬਸਤੀ ਦੇ ਵਿੱਚ ਹੋਰ ਵੀ ਵਾਰਦਾਤ ਹੋਈ ਹੈ ਕੋਈ ਚੋਰੀ?
ਬਸਤੀ ਦੇ ਵਿੱਚ ਜੀ ਇੱਦਾਂ ਜੀ, ਅੱਜ ਚਾਰ- ਦੋ ਦਿਨ ਪਹਿਲਾਂ ਦੀ ਗੱਲ ਹੈ, ਅੱਗੇ ਵੀ ਇੱਕ ਚੌਂਕ ਦੇ ਵਿੱਚੋਂ ਮੋਟਰਸਾਈਕਲ ਚੱਕਿਆ ਗਿਆ। ਉਹ ਵੀ ਉਹਨਾਂ ਨੇ ਮੋਟਰਸਾਈਕਲ ਠੱਲ ਕੇ ਤੇ ਅੱਗੇ ਕਾਰ ਖੜੋਤੀ ਸੀ, ਉਹਦੇ ਵਿੱਚ ਬਹਿ ਕੇ ਗੱਲਾਂ ਕਰ ਰਹੇ ਸੀ ਤੇ ਮਗਰੋਂ ਮੋਟਰਸਾਈਕਲ ਗਾਇਬ ਹੋ ਗਿਆ।
ਠੀਕ ਹੈ।
ਇਹ ਤਾਂ ਬਹੁਤ ਹੀ ਵਾਰਦਾਤਾਂ ਹੋ ਰਹਿ ਹੋ ਜੇ- ਹੋ ਰਹੀਆਂ ਨੇ ਜੀ।
ਠੀਕ ਹੈ।
ਇਹ ਤਾਂ ਪੁਲਿਸ ਨੂੰ ਕੋਈ ਸਖਤ ਤੋਂ ਸਖਤ ਕਾਰਵਾਈ ਇਹਨਾਂ ਤੇ ਕਰਨੀ ਚਾਹੀਦੀ ਹੈ ਤੇ ਜਿਹੜੇ ਇਹ ਚੋਰ ਨੇ ਇਹਨਾਂ ਨੂੰ ਗਰੋਹ ਇਹ ਕਾਬੂ ਆਉਣਾ ਚਾਹੀਦਾ। ਇਹ ਜ਼ਰੂਰੀ ਹੋ ਗਿਆ ਹੈ, ਬਹੁਤ ਜ਼ਰੂਰੀ ਹੋ ਗਿਆ Mandi ladhuka ਵਾਸਤੇ। ਇਹਦੇ ਵਿੱਚ ਬਹੁਤ ਹੀ ਚੋਰੀਆਂ ਹੋ ਰਹੀਆਂ ਨੇ, ਮੰਡੀ ਦੇ ਵਿੱਚ ਵੀ ਹੋ ਰਹੀਆਂ ਨੇ, ਬਸਤੀਆਂ ਦੇ ਵਿੱਚ ਵੀ ਹੋ ਰਹੀਆਂ ਨੇ, ਗਰੀਬਾਂ ਘਰਾਂ ਦੀਆਂ ਵੀ ਹੋ ਰਹੀਆਂ ਨੇ, ਚੰਗੇ ਘਰਾਂ ਦੀਆਂ ਵੀ ਹੋ ਰਹੀਆਂ ਨੇ।
ਹੂੰ ਹੂੰ।
ਠੀਕ ਹੈ ਨਾ? ਪੁਲਿਸ ਨੂੰ ਚਾਹੀਦਾ ਹੈ ਇਹਦੇ ਤੇ ਜਲਦੀ ਤੋਂ ਜਲਦੀ ਐਕਸ਼ਨ ਲੈਣ। ਧੰਨਵਾਦ।